ਚੋਟੀ ਦੇ ਜਿਹੜੇ ਬਰੀਡਰ ਨੇ, ਜਿਵੇਂ ਗੁਰਜੰਟ ਮਾਸਟਰ ਆ ਗਏ ਬਟਾਲ ਵਾਲਾ, ਤੇ ਹਰਿਆਊ ਇਹਦੇ ਝੋਟੀ ਦੇ ਸਾਢੇ ਚਾਰ ਲੱਖ ਰੁਪਏ ਲਾ ਕੇ ਗਏ ਬੰਦੇ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਹ ਤਾਰੇ ਪ੍ਰਧਾਨ ਦੇ ਘਰੇ ਝੋਟੀਆਂ ਖੜੀਆਂ ਨੇ।
ਠੀਕ ਹੈ,
ਕੱਟ ਆਪਣੇ ਵਿੱਚ ਹੁਣ ਮੇਰੀ ਪਿੱਛੇ ਵੀਡੀਓ ਪਾਈ, ਇੱਕ ਘਰੇ ਸਤਾਰਾਂ ਅਠਾਰਾਂ ਕਿਲੋ ਤੇ ਪਹਿਲਣ ਚੱਲੀ ਇਹਦੀ, ਆਪਣਾ ਲਹਿਰੇ ਰਹਿੰਦਾ ਮੁੰਡਾ ਗੜਦਿਆਣੀ ਦਾ, ਆਪ ਦੱਸ ਕੇ ਗਿਆ।
ਠੀਕ ਹੈ,
ਚੌਦਾਂ ਪੰਦਰਾਂ ਤੋਂ ਆਮ ਨੋਰਮਲ ਘਰਾਂ 'ਚ ਚੱਲਦੀਆਂ ਨੇ। ਆਪਾਂ ਦੁੱਧ ਦਿਖਾਵਾਂਗੇ, ਬਾਕੀ ਤਾਨਗਾੜ ਹੈ ਮੁੰਡਾ, ਤੇ ਘੱਟੋ ਘੱਟ ਵੀਹ ਲੀਟਰ ਤੋਂ ਘੱਟ ਮੈਸ ਨਹੀਂ ਖਰੀਦਦਾ ਬਾਈ।
ਠੀਕ ਹੈ, ਠੀਕ ਹੈ,
ਤੇ ਉਹ ਬੰਦਾ ਵੀ ਇਹਦੇ ਸਾਹਮਣੇ ਬੱਚਿਆਂ ਤੇ ਪੈਸੇ ਲਾ ਕੇ ਗਿਆ ਸਪੈਸ਼ਲ, ਫੰਡਰ ਕੱਟੀਆਂ ਤੇ ਵੀ ਰੁਪਈਏ ਲਾ ਕੇ ਗਿਆ, ਅੱਜ ਵੀ ਮੰਗਦਾ ਸੀ।
ਠੀਕ ਹੈ, ਠੀਕ ਹੈ,
ਤੇ ਹੋਰ ਆਪਣੇ ਨਾਮੀ ਜਿਵੇਂ ਅੜਕਬਾਸ ਤੋਂ ਬਲਰਾਜ ਹੋਰੀ ਹੋ ਗਏ, ਤੇ ਉਹ ਵੀ ਯਾਰ ਚੰਗੇ ਚੰਗੇ ਆਉਂਦੇ ਨੇ।
ਠੀਕ ਹੈ,
ਛਾਜਲੀ ਵਾਲੇ ਭਿੰਦੀ ਦੇ ਘਰੇ ਦੀ ਕੱਟੀ ਸੂਈ ਖੜੀ ਤੀ ਹੁਣ ਵਾਲਾ ਵੀ ਬਾਈ ਆਪਣੇ ਲਈ ਮੈਸੇਜ ਵੀ ਪਿਆ, ਰਿਕਾਰਡਿੰਗਾਂ ਵੀ ਪਈਆਂ ਨੇ ਯਾਰ ਆਪਣੇ ਕੋਲੇ।
ਠੀਕ ਹੈ।
ਹੋਰ ਦੱਸ, ਜਦੋਂ ਪੈਸੇ ਲਾ ਰਿਹਾ ਸੀ ਆਪਣੇ ਉਹ ਆਂਧਰਾ ਦੀ ਪਾਰਟੀ ਨੂੰ ਦੁਬਾਰਾ ਸੀ, ਆਪਾਂ ਕਦੇ ਸ਼ੋਅ ਨਹੀਂ ਕਰਿਆ ਬਈ ਇਹ ਤੱਕ।
ਅੱਛਾ, ਠੀਕ ਹੈ।
ਨਹੀਂ ਲੋਕ ਮਾੜੀ ਜੀ ਗੱਲ ਤੇ ਸ਼ੋਅ ਕਰਨ ਲੱਗ ਜਾਂਦੇ ਆਪਾਂ ਨੂੰ ਐਡਾ।
ਅੱਜ ਫੇਰ ਜੀ ਇੱਕ ਕਹਿੰਦੇ ਕਹਾਉਂਦੇ ਵੀ ਝੋਟੇ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਸਾਹਮਣੇ।
ਫੜ ਓਏ।
ਬੁੱਲ ਦਾ ਨਾਮ ਸੁਲਤਾਨ ਬੁੱਲ ਹੈਗਾ ਕਿਸਾਨ ਭਰਾਵੋ, ਸੰਗਤਪੁਰਾ ਪਿੰਡ ਹੈਗਾ। ਤੇ ਕੀ ਇਹਨੇ ਪੰਜ ਪੰਜ ਲੱਖ ਦੀਆਂ ਮੱਝਾਂ ਜਿਹੜੀਆਂ ਉਹ ਕ੍ਰਾਸ ਕੀਤੀਆਂ ਹੋਈਆਂ ਨੇ ਦੋਸਤੋ। ਤੇ ਬਾਕੀ ਗੱਲਬਾਤ ਬਾਈ ਹੋਰਾਂ ਨਾਲ ਗੱਲਬਾਤ। ਸਾਡੇ ਏਰੀਏ ਦਾ ਮੈਂ ਕਹਿਣਾ ਇਹ ਤਰਨਾਟ ਬੁੱਲ ਮੰਨਿਆ ਜਾਂਦਾ, ਚੋਟੀ ਦਾ ਬੁੱਲ ਹੈਗਾ ਮੋਹਰਾਂ ਦੇ ਵਿੱਚ। ਕੀ ਕੀ ਇਹਦੇ ਰਿਕਾਰਡ ਬੋਲਦੇ ਨੇਗੇ ਤੇ ਕੀ ਕੀ ਰਿਕਾਰਡ ਆਏ ਨੇ ਬੱਚਿਆਂ ਦੇ ਵਿੱਚ, ਤੇ ਆਜੋ ਦੋਸਤੋ ਕਰਾਉਣੇ ਆ ਬਾਈ ਲੱਖੀ ਨਾਲ ਡਾਇਰੈਕਟ ਗੱਲ, ਪਿੰਡ ਸੰਗਤਪੁਰੇ।
ਇਹਦੇ ਬੱਚੇ ਆ ਲਾ ਲੈ ਤੂੰ ਆਪਣੇ ਏਰੀਏ ਦੇ ਚੋਟੀ ਦੇ ਜਿਹੜੇ ਬਰੀਡਰ ਨੇ, ਜਿਵੇਂ ਗੁਰਜੰਟ ਮਾਸਟਰ ਆ ਗਏ ਬਟਾਲ ਵਾਲਾ, ਤੇ ਹਰਿਆਊ ਇਹਦੇ ਝੋਟੀ ਦੇ ਸਾਢੇ ਚਾਰ ਲੱਖ ਰੁਪਏ ਲਾ ਕੇ ਗਏ ਬੰਦੇ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਹ ਤਾਰੇ ਪ੍ਰਧਾਨ ਦੇ ਘਰੇ ਝੋਟੀਆਂ ਖੜੀਆਂ ਨੇ, ਕੱਟੇ ਵੀ ਖੜੇ ਨੇ ਦੋ, ਤੇ ਇੱਕ ਕੱਟਾ ਇਹਦਾ ਵਿੱਕੇ ਗੰਡੂਏ ਵਗ ਗਿਆ, ਸਿਕੰਦਰ ਗੰਡੂਆ ਬਾਈ, ਉਹ ਇਹਦਾ ਬੱਚਾ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਵੀ ਬਾਈ ਦੇ ਮੂੰਹੋਂ ਸੁਣਾਂਗੇ। ਬਾਈ ਇਹਦਾ ਗੁਣ ਦੱਸ ਦਿਓ ਕੀ ਹੈ ਇਹ ਝੋਟੇ ਦਾ।
ਬਾਈ ਇਹ ਕ੍ਰੋਸਿੰਗ ਨਹੀਂ ਕਰਦਾ ਹਰੇਕ ਖਰਾਬ ਮੱਝ ਨੂੰ, ਤੇ ਇਹ ਮੋੜ ਦਿੰਦਾ ਹੈ।
ਠੀਕ ਹੈ,
ਲਾ ਲਾ ਤੂੰ, ਇਹਦਾ ਇਹ ਨਹੀਂ ਪਤਾ ਵੀ ਦੋ ਸੌ ਮੱਝ ਮੋੜ ਦੇ ਮੇਰੀ ਸਾਲ 'ਚ, ਤੇ ਦੋ ਦੋ ਲੱਖ ਦਾ ਤਿੰਨ ਤਿੰਨ ਲੱਖ ਰੁਪਏ ਦੀਆਂ ਮੱਝਾਂ ਮੋੜ ਦਿੰਦਾ।
ਠੀਕ ਹੈ,
ਪਰ ਆਪਾਂ ਨੇ ਘਰੇ ਰੱਖ ਰੱਖਿਆ, ਆਪਾਂ ਨੂੰ ਪਤਾ ਵੀ ਜਦੋਂ ਇਹਨੇ ਕ੍ਰੋਸਿੰਗ ਕਰਤੀ ਆਪਣੀ ਕਦੇ ਪਹਿਲਾਂ ਮੇਰੀਆਂ ਮੱਝਾਂ ਕੱਟਿਆਂ ਨੂੰ ਜਾਇਆ ਕਰਦੀਆਂ ਵਿੱਚ ਦੀ, ਤੇ ਹੁਣ ਕਦੇ ਮੈਨੂੰ ਦਿੱਕਤ ਨਹੀਂ ਆਈ ਆ ਚੀਜ਼।
ਠੀਕ ਹੈ। ਵਾਪਸ ਕਰ ਦਿੰਦਾ। ਕਿਉਂ ਕਰ ਦਿੰਦਾ ਬਾਈ? ਮੰਨ ਲਓ ਵੀ ਕਈ ਮੱਝਾਂ ਦੇ ਆਪਾਂ ਇਨਫੈਕਸ਼ਨ ਹੋ ਜਾਂਦੀ ਅੰਦਰ, ਉਹ ਰਹਿੰਦੀਆਂ ਨਹੀਂ ਹੈਗੀਆਂ ਪਰ ਰਿਪੀਟ ਹੋ ਜਾਂਦੀਆਂ ਨੇ। ਮਤਲਬ ਕਿ ਉਹ ਮੱਝਾਂ ਰਹਿੰਦੀਆਂ ਤਾਂ ਹੈ ਹੀ ਨਹੀਂ, ਆਪਾਂ ਨੂੰ ਕਲੀਅਰ ਪਤਾ ਹੈਗਾ। ਦਵਾਈ ਧਰਾਤੀ ਮੱਝ ਦੇ ਅੰਦਰ ਤਾਂ ਉਹਨੂੰ ਲੈ ਕੇ ਨਾ ਆਓ, ਕਿਉਂਕਿ ਉਹ ਇਨਫੈਕਸ਼ਨ ਰਹਿੰਦੀ ਹੈ। ਇੱਕ ਹੀਟ ਨੂੰ ਟਾਲ ਕੇ ਫੇਰ ਲੈ ਕੇ ਆਓ।
ਵਾਰੀ ਕ੍ਰੋਸ ਕਰਕੇ ਵੀ ਛੱਡ ਕੇ ਭੱਜ ਗਿਆ ਨਾ, ਤਾਂ ਉਹਦੇ ਵੀ ਚਾਂਸ ਨਹੀਂ ਹੁੰਦੇ ਮੱਝ ਦੇ, ਇਹ ਆ ਛੱਡ ਕੇ ਵੀ ਭੱਜ ਜਾਂਦਾ ਫਿਰ ਕਈ ਵਾਰੀ।
ਠੀਕ ਹੈ, ਠੀਕ, ਠੀਕ ਹੈ,
ਜਦੋਂ ਇਹਨੇ ਪੰਜ ਮਿੰਟਾਂ 'ਚ ਦੋ ਵਾਰੀ ਕ੍ਰੋਸਿੰਗ ਕਰਤੀ ਤਾਂ ਸੌ ਪਰਸੈਂਟ ਹੱਲ ਹੈ ਪੱਕਾ ਬਾਈ।
ਠੀਕ ਹੈ,
ਤੇ ਆਫਰਾਂ ਵੀ ਆਪਾਂ ਨੂੰ ਵਧੀਆ ਬਈ ਆਈਆਂ ਨੇ ਇਹਦੀਆਂ ਵੀ ਕਿ ਨਹੀਂ।
ਠੀਕ ਹੈ।
ਅੱਜ ਇਹਦੀ ਦਸ ਬਾਰਾਂ ਸਾਲ ਦੀ ਉਮਰ ਆ, ਅੱਜ ਤੱਕ ਇੰਨੀ ਬਿਊਟੀ ਦਿਖਾ ਦੇ ਦਸ ਬਾਰਾਂ ਸਾਲ ਦੇ ਕਿਸੇ ਵੀ ਸਾਹ 'ਚ।
ਅੱਛਾ, ਠੀਕ ਹੈ, ਠੀਕ ਹੈ ਬਾਈ, ਠੀਕ ਹੈ,
ਚੰਗੇ ਚੰਗੇ ਸਾਹ ਦੇਖੇ ਨੇ ਤਾਂ, ਪਰ ਇੰਨੀ ਬਿਊਟੀ ਨਹੀਂ ਮਿਲਦੀ ਬਾਈ। ਬਾਪ ਇਹਦਾ ਬਾਈ ਯਾਰ ਸੁਲਤਾਨ ਹੈ ਬੁੱਢੇ ਖੇੜੇ ਵਾਲਾ, ਹਰੇਸ਼ ਬੈਣੀਵਾਲ ਬੁੱਢੇ ਖੇੜੇ ਦਾ।
ਠੀਕ ਹੈ, ਠੀਕ ਹੈ,
ਤੇ ਮਾਂ ਇਹਦੀ ਦਾ ਬਾਈ ਲੀਟਰ ਰਿਕਾਰਡ ਦੀ ਹਰਿਆਣਾ ਹਰਿਆਊ ਤੋਂ ਤਾਰਾ ਪ੍ਰਧਾਨ ਤੇ ਡਾਕਟਰਾਂ ਦੀ ਟੀਮ ਨਾਲ ਲਿਜਾ ਕੇ ਲਿਆ ਦੀ ਬਾਈ।
ਠੀਕ ਹੈ,
ਜੀਂਦਾ ਜੀਂਦ ਦੇ ਲਵੇ ਸੀਤਾਪੁਰ ਗਾਉਂ ਹੈ ਹਰਿਆਣੇ 'ਚ, ਸੀਤਾਪੁਰ ਪਤਾ ਨਹੀਂ ਸੀਤਾ ਬਾਈ, ਸੀਤਾਪੁਰ ਹੈ ਮੈਂ ਕਹਿੰਦਾ।
ਠੀਕ ਹੈ, ਠੀਕ ਹੈ,
ਉੱਥੇ ਬਾਠ ਬਾਠ ਵੱਜਦੇ ਨੇ ਬਾਈ ਢਾਣੀ ਉਹਨਾਂ ਦੀ, ਉੱਥੋਂ ਖਰੀਦਿਆ ਗਿਆ ਸੀ ਉਹਨਾਂ ਟਾਈਮਾਂ 'ਚ ਉਦੋਂ ਇੱਕ ਲੱਖ ਸੱਠ ਸੱਤਰ ਹਜ਼ਾਰ।
ਠੀਕ ਹੈ,
ਅੱਜ ਆਪਣੇ ਇੱਕ ਸੱਠ ਸੱਤਰ ਦਾ ਹੁਣ ਬੁੱਲ ਖਰੀਦਦੇ ਨੇ, ਇਹ ਦਸ ਸਾਲ ਪਹਿਲਾਂ ਬਾਰਾਂ ਸਾਲ ਪਹਿਲਾਂ ਆਇਆ ਹੋਇਆ ਉਦੋਂ।
ਠੀਕ ਹੈ। ਮਾਂ ਪੱਖੋਂ ਰਿਕਾਰਡ, ਦੁੱਧ ਦਾ ਰਿਕਾਰਡ ਕੀ ਹੈਗਾ?
ਮਾਂ ਬਾਈ ਜਿਹੜੇ ਦੱਸਣ ਮੁਤਾਬਕ ਆਪਾਂ ਦੇਖੀ ਨਹੀਂ, ਦੇਖੋ ਬਾਈ ਲਿਆਇਆ ਸੀ ਜਿਹੜਾ ਖਰੀਦ ਕੇ, ਤੇ ਉਹ ਬਾਈ ਲੀਟਰ ਦੱਸ ਰਿਹਾ ਸੀ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ,
ਅੱਜ ਵੀ ਇਹ ਬੰਦਾ ਜਾ ਕੇ ਤੁਸੀਂ ਕਹਿ ਦਿਓ ਕੋਈ ਵੀ ਗੱਲ ਬੰਦੇ ਦੀ ਝੂਠੀ ਨਿਕਲ ਜੇ, ਆਪਾਂ ਦੇਣਦਾਰ ਹੋਵਾਂਗੇ ਬਾਈ।
ਠੀਕ ਹੈ, ਠੀਕ ਹੈ,
ਉਹਦੇ ਘਰੇ ਬੱਚੇ ਖੜੇ ਨੇ, ਜਾ ਕੇ ਝੋਟੀਆਂ ਦੇਖੋ ਚਾਰ ਚਾਰ ਲੱਖ ਰੁਪਏ ਦੀਆਂ, ਸਾਂਤਾਂ ਦੇ ਗੰਡੂ ਆਈ ਗਿਆ, ਇੱਕ ਕੱਟਾ ਉਹਦੇ ਕੋਲ ਉਨੱਤੀ ਦਾ ਹੋਰ ਖੜਾ ਘਰੇ।
ਠੀਕ ਹੈ, ਠੀਕ ਹੈ। ਤੇ ਇਹਦੇ ਬੱਚਿਆਂ ਦਾ ਬਾਈ ਹੁਣ
ਜਿਹੜੇ ਆਪਣੇ ਏਰੀਏ 'ਚ ਲੈਜੈਂਡ ਨੇ, ਜਿਵੇਂ ਗੁਰਜੰਟ ਮਾਸਟਰ ਹੋ ਗਿਆ, ਫੌਜੀ ਕਾਨਗਾੜ ਹੈ ਮੁੰਡਾ, ਤੇ ਘੱਟੋ ਘੱਟ ਵੀਹ ਲੀਟਰ ਤੋਂ ਘੱਟ ਮੈਂਸ ਨਹੀਂ ਖਰੀਦਦਾ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਹ ਬੰਦਾ ਵੀ ਇਹਦੇ ਸਾਹਮਣੇ ਬੱਚਿਆਂ ਤੇ ਪੈਸੇ ਲਾ ਕੇ ਗਿਆ ਸਪੈਸ਼ਲ, ਫੰਡਰ ਕੱਟੀਆਂ ਤੇ ਵੀ ਰੁਪਈਏ ਲਾ ਕੇ ਗਿਆ, ਅੱਜ ਵੀ ਮੰਗਦਾ ਸੀ।
ਠੀਕ ਹੈ, ਠੀਕ ਹੈ,
ਤੇ ਹੋਰ ਆਪਣੇ ਨਾਮੀ ਜਿਵੇਂ ਅੜਕਬਾਸ ਤੋਂ ਬਲਰਾਜ ਹੋਰੀ ਹੋ ਗਏ, ਤੇ ਉਹ ਵੀ ਯਾਰ ਚੰਗੇ ਚੰਗੇ ਆਉਂਦੇ ਨੇ।
ਠੀਕ ਹੈ,
ਛਾਜਲੀ ਵਾਲੇ ਭਿੰਦੀ ਦੇ ਘਰੇ ਦੀ ਕੱਟੀ ਸੂਈ ਖੜੀ ਤੀ ਹੁਣ, ਤੇ ਚੰਗੇ ਰੁਪਈਏ ਲੱਗਦੇ ਸੀ, ਪਤਾ ਨਹੀਂ ਸੇਲ ਕਰਤੀ ਪਤਾ ਨਾ ਬਾਈ।
ਠੀਕ ਹੈ। ਝੋਟੀਆਂ ਬਿਊਟੀ ਦੇ ਵਿੱਚ ਵੀ ਵਧੀਆ ਆ ਰਹੀਆਂ ਨੇ। ਦੂਜੀ ਗੱਲ ਬਾਈ, ਲਾਸਟ ਗੱਲ ਇਹਦੀ ਇਹ ਕਰੀਏ ਵੀ ਇਹਦੀਆਂ ਝੋਟੀਆਂ ਦਾ ਜਿਹੜਾ ਦੁੱਧ ਹੈਗਾ ਉਹਦਾ ਉਹਦਾ ਵੀ ਕਲੀਅਰ ਕਰ ਦਿਓ ਫਿਰ ਹੁਣ।
ਆਪਣੇ ਵਿੱਚ ਹੁਣ ਮੇਰੀ ਪਿੱਛੇ ਵੀਡੀਓ ਪਾਈ ਇੱਕ ਘਰੇ ਸਤਾਰਾਂ ਅਠਾਰਾਂ ਕਿਲੋ ਤੇ ਪਹਿਲਣ ਚੱਲੀ ਇਹਦੀ, ਆਪਣਾ ਲਹਿਰੇ ਰਹਿੰਦਾ ਮੁੰਡਾ ਗੜਦਿਆਣੀ ਦਾ, ਆਪ ਦੱਸ ਕੇ ਗਿਆ ਚੌਦਾਂ ਪੰਦਰਾਂ ਤੋਂ ਆਮ ਨੋਰਮਲ ਘਰਾਂ 'ਚ ਚੱਲਦੀਆਂ ਨੇ।
ਠੀਕ ਹੈ,
ਆਪਾਂ ਦੁੱਧ ਦਿਖਾਵਾਂਗੇ, ਬਾਕੀ ਤਾਰੇ ਦੇ ਘਰੇ ਖੜੀਆਂ ਨੇ, ਹੋਰ ਆਪਣੇ ਆਲੇ ਦਾਲੇ ਯਾਰ ਜੀ ਲਗਭਗ ਸਾਰੇ ਬਰੀਡਰਾਂ ਨੂੰ ਵੀ ਪਤਾ, ਉਹ ਵੀ ਪਤਾ ਵੀ ਇਹਦੇ ਬੱਚੇ ਕੀ ਆ ਰਹੇ ਨੇ ਬਾਈ।
ਠੀਕ ਹੈ, ਠੀਕ ਹੈ। ਚੋਟੀ ਦੇ ਬਰੀਡਰ ਬਾਈ ਕੋਲੇ ਪਿੰਡ ਪਹੁੰਚਦੇ ਨੇ ਇਹ ਝੋਟੇ ਨੂੰ ਦੇਖਣ ਤੇ ਮੱਝਾਂ ਕ੍ਰੋਸਿੰਗ ਕਰਾਉਣਾ।
ਆਪਾਂ ਇਹਦਾ ਸੀਮਨ ਨਹੀਂ ਕਢਾਇਆ ਬਾਈ ਅਜੇ ਤੱਕ, ਕਿਉਂਕਿ ਆਪਾਂ ਨੇ ਆਪਣੀਆਂ ਮੱਝਾਂ ਖਾਤਰ ਰੱਖਿਆ ਹੋਇਆ ਇਹ ਸਪੈਸ਼ਲ ਵੀ ਆਪਣੀ ਨਸਲ ਬਣਾਉਣ ਕਰਕੇ ਆਪਾਂ ਇੱਕ
ਠੀਕ ਹੈ, ਠੀਕ ਹੈ। ਜਿਹਦੇ ਘਰੇ ਇਹਦਾ ਬੱਚਾ ਆ ਜਾਂਦਾ, ਕੱਟੀ ਆ ਜਾਂਦੀ ਹੈ ਜਾਂ ਕੱਟਾ ਆ ਜਾਂਦਾ, ਦਿਖਾਉਂਦੇ ਨਹੀਂ ਹੈਗੇ ਬਾਈ ਕਹਿੰਦਾ। ਤੇ ਬਹੁਤ ਜਲਦ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਵਾਂਗੇ ਇਹਦੀਆਂ ਧੀਆਂ ਦੀ ਦੁੱਧ ਦੀਆਂ, ਕਿੰਨਾ ਦੁੱਧ ਕੱਢ ਰਹੀਆਂ ਨੇ ਪਹਿਲੇ ਤੁਹਾਡੀਆਂ।
ਇਹ ਤੇ ਨਰੇਸ਼ ਬੈਣੀਵਾਲ ਬੁੱਢੇ ਖੇੜੇ ਵਾਲਾ ਵੀ ਬਾਈ ਆਪਣੇ ਲਈ ਮੈਸੇਜ ਵੀ ਪਿਆ, ਰਿਕਾਰਡਿੰਗਾਂ ਵੀ ਪਈਆਂ ਨੇ ਯਾਰ ਆਪਣੇ ਕੋਲੇ। ਹੋਰ ਦੱਸ, ਜਦੋਂ ਪੈਸੇ ਲਾ ਰਿਹਾ ਸੀ ਆਪਣੇ ਉਹ ਆਂਧਰਾ ਦੀ ਪਾਰਟੀ ਨੂੰ ਦੁਬਾਰਾ ਤੇ ਆਪਾਂ ਕਦੇ ਸ਼ੋਅ ਨਹੀਂ ਕਰਿਆ ਬਈ ਅਜੇ ਤੱਕ।
ਅੱਛਾ, ਠੀਕ ਹੈ,
ਨਹੀਂ ਲੋਕ ਮਾੜੀ ਜੀ ਗੱਲ ਤੇ ਸ਼ੋਅ ਕਰਨ ਲੱਗ ਜਾਂਦੇ, ਆਪਾਂ ਨੂੰ ਐਡਾ ਬਰੀਡਰ ਵੀ ਰੁਪਈਏ ਦੁਬਾਰਾ ਤੇ ਆਪਾਂ ਜਵਾਬ ਦੇ ਦਿੱਤਾ। ਮੋਹ ਤੀ ਆਪਣਾ ਯਾਰ, ਆਪਾਂ ਸੇਲ ਨਹੀਂ ਕਰਿਆ ਬਾਈ।
ਠੀਕ ਹੈ।
ਆਈ ਸੀ ਜੀ।
ਅੱਛਾ, ਠੀਕ ਹੈ,
ਹਾਂਜੀ, ਉਹਦੀ ਕੱਟੀ ਆ ਖੜੀ ਹੈ ਜੀ, ਜਿਹਦੀ ਕਿ ਗਿਆਰ੍ਹਵੇਂ ਮਹੀਨੇ 'ਚ ਜਾ ਕੇ ਦੋ ਸਾਲ ਦੀ ਉਮਰ ਹੋਣੀ, ਤੇ ਮੱਝ ਥੱਲੇ ਸਤਾਰਾਂ ਅਠਾਰਾਂ ਲੀਟਰ ਦੁੱਧ
ਠੀਕ ਹੈ ਜੀ, ਠੀਕ ਹੈ,
ਇਹ
ਵਾਲੀ ਹੈ ਮੱਝ ਵੀ।
ਠੀਕ ਹੈ,
ਇਹ ਮੱਝ ਨਾਲ ਪਤਾ ਕੀ ਗੱਲ ਸੀ, ਆਪਣੀ ਅੜਕਵਾਸ ਕ੍ਰੋਸਿੰਗ ਹੋ ਕੇ ਗਈ ਤੀ ਆ ਬਾਈ ਨੂੰ ਮੈਂ ਦਵਾਈ ਤੀ ਇਹ ਮੱਝ।
ਹਾਂ, ਉੱਥੋਂ ਲੱਖੀ ਨੇ ਦਵਾਈ
ਠੀਕ ਹੈ,
ਇਹ ਬਲਰਾਜ ਮੇਰੇ ਤੋਂ ਕ੍ਰੋਸਿੰਗ ਕਰਾ ਕੇ ਗਿਆ ਅੜਕਵਾਸ ਆ, ਉਹਨਾਂ ਦੇ ਘਰੋਂ ਕੱਟੀ ਆਈ ਹੋਈ ਹੈ ਇਹ।
ਸੀ ਇਹ।
ਇਹ ਬਾਈ ਨੂੰ ਮੈਂ ਮੱਝ ਦੇ ਦੀ ਮੰਗ ਆਈ ਤੀ ਇਹ ਬਾਈ ਕੋਲੇ।
ਠੀਕ ਹੈ, ਠੀਕ ਹੈ,
ਇਹ ਕੱਟੀ ਇੱਕ ਦਿਨ ਦੀ ਉਹ ਤੀਹ ਹਜ਼ਾਰ ਰੁਪਏ ਦੀ ਨੂੰ ਬਾਈ ਨੂੰ ਕਹਿੰਦੇ ਵੀ ਮੋੜ ਦੀ, ਤੀਹ ਹਜ਼ਾਰ ਰੁਪਏ ਦੀ ਬੱਚਾ ਉਦੋਂ ਰੱਖਦਾ ਸੀ, ਦਸ ਵੀਹ ਦਿਨਾਂ ਦੀ ਬੱਚਾ ਸੀ ਨਾ,
ਠੀਕ ਹੈ,
ਹਾਂ, ਦਸ ਵੀਹ ਦਿਨਾਂ ਦਾ ਸੀਗਾ।
ਠੀਕ ਹੈ।
ਉਹਨਾਂ ਦਾ ਫੋਨ ਵੀ ਆਇਆ ਸੀ ਫਿਰ ਵੀ।
ਤੀਹ ਹਜ਼ਾਰ ਰੁਪਏ ਦੇ ਉੱਤੇ ਰੱਖਦਾ ਸੀ। ਫਿਰ ਵੀ ਫੋਨ ਆਇਆ ਸੀ, ਉਹਨੇ ਕਹਿੰਦਾ ਚੰਗੇ ਰੁਪਏ ਦੇ ਦੂੰ ਬਾਈ, ਕਹਿੰਦਾ ਦੇ ਦੇ।
ਹਾਂ,
ਤੇ ਉਹ ਦੂਜੀ ਇਹਨੇ ਆਪਣੇ ਤੋਂ ਕ੍ਰੋਸ ਕਰਾਈ ਆ ਉਹ ਉਧਰ,
ਤੇ
ਇੱਕ ਇਹਦੀ ਕੱਟੀ ਹੋਰ ਖੜੀ ਆ ਨਾਲ ਇਸੇ ਮੱਝ ਦੀ, ਤੇ ਉਹ ਸਾਲ ਦੀ ਉਹ ਗਿਆਰ੍ਹਵੇਂ ਮਹੀਨੇ 'ਚ ਜਾ ਕੇ ਹੋਊਗੀ।
ਇਸੇ ਮੱਝ ਦੀ। ਠੀਕ ਹੈ, ਠੀਕ ਹੈ,
ਦੋਨੇ ਕੱਟੀਆਂ ਆਈਆਂ ਨੇ ਬਾਈ ਇਹਦੇ।
ਦੋਵੇਂ ਕੱਟੀਆਂ ਆਈਆਂ ਨੇ।
ਠੀਕ ਹੈ। ਰਿਜ਼ਲਟ ਮੰਨਦੇ ਹੋ ਤੁਸੀਂ?
ਨਹੀਂ, ਰਿਜ਼ਲਟ ਬਹੁਤ ਵਧੀਆ ਬਾਈ ਜੀ।
ਠੀਕ ਹੈ,
ਹੋਰ ਝੋਟੇ ਨਹੀਂ ਆਪਣੇ ਲਵੇ ਕੱਟੀਆਂ ਖੜੀਆਂ ਨੇ, ਉਹਦੇ ਨਾਲੋਂ ਪੂਰਾ ਦਿਨ ਰਾਤ ਦਾ ਫਰਕ ਹੈ।
ਠੀਕ ਹੈ, ਠੀਕ ਹੈ,
ਆਪਾਂ ਉੱਨੀ ਇੱਕੀ ਦਾ ਨਹੀਂ ਕਹਿ ਸਕਦੇ, ਪੂਰਾ ਦਿਨ ਰਾਤ ਦਾ ਵੱਟ ਹੈ।
ਠੀਕ ਹੈ,
ਤੇ ਬਿਊਟੀ 'ਚ ਵੀ ਤੇ ਕੱਦ ਕਾਠ 'ਚੋਂ ਸਾਰੇ ਪਾਸੋਂ।
ਠੀਕ ਹੈ। ਬਾਕੀ ਹਜੇ ਵੀ ਕੋਈ ਬਰੀਡ ਕਹਿੰਦੇ ਨੇ ਵੀ ਯਾਰ ਅਸੀਂ ਬਰੀਡ ਤਿਆਰ ਕਰੀਏ, ਪਰ ਟੀਕਿਆਂ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਹੈਗਾ, ਕਿਉਂਕਿ ਟੀਕੇ ਦੇ ਵਿੱਚ ਕੁਝ ਹੋਰ ਹੁੰਦਾ ਕਿ ਲਿਖਿਆ ਕੁਝ ਹੋਰ ਹੁੰਦਾ। ਸਾਰਿਆਂ ਨੂੰ ਇਹ ਗੱਲ ਪਤਾ ਹੁੰਦੀ ਆ। ਬਹੁਤ ਜ਼ਿਆਦਾਤਰ ਟੀਕੇ ਇਹੀ ਗੱਲ ਕਰਕੇ ਨਹੀਂ ਕਿਸਾਨ ਭਰਾ ਭਰਾ ਰਹੇ। ਜੇ ਤੁਸੀਂ ਡਾਇਰੈਕਟ ਕ੍ਰੋਸਿੰਗ ਤੇ ਬੁੱਲ ਜਿਹੜਾ ਸੋਹਣੇ ਬੱਚੇ ਆਉਣ ਵੀ ਸਾਨੂੰ ਵਧੀਆ ਬੁੱਲ ਹੋਵੇ, ਨਾਮੀ ਬੁੱਲ ਹੈਗਾ, ਬੱਚੇ ਵੀ ਬਹੁਤ ਸੋਹਣੇ ਹੁੰਦੇ ਨੇ, ਤੇ ਚੋਟੀ ਦੇ ਬਰੀਡਰ ਆ ਜਿਹੜੇ ਉਹ ਇਸ ਝੋਟੇ ਦੇ ਉੱਤੇ ਪੈਸੇ ਵੀ ਰੱਜ ਕੇ ਲਾ ਰਹੇ ਹੈਗੇ, ਪਰ ਬਾਈ ਹੋਰੀ ਵੇਚ ਨਹੀਂ ਰਹੇ ਕਿਉਂਕਿ ਨਸਲ ਆ ਜਿਹੜੀ ਉਹ ਆਪਦੇ ਏਰੀਏ ਦੇ ਵਿੱਚ ਸੁਧਾਰ ਕਰਨਾ ਹੈਗਾ। ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਤੁਹਾਡੀ ਸਕਰੀਨ ਤੇ ਚੱਲੀ ਜਾਂਦਾ ਹੈਗਾ। ਤੇ ਬਾਈ ਫੀਸ ਦੀ ਗੱਲ,
ਫੀਸ ਇਹਦੀ ਵੀਰੇ ਯਾਰ ਦੋ ਹਜ਼ਾਰ ਰੁਪਏ ਰੱਖੀ ਹੋਈ ਆਪਣੀ ਨੇ,
ਦੋ ਹਜ਼ਾਰ ਰੁਪਈਆ ਕਿਸਾਨ ਭਰਾਵੋ ਫੀਸ ਆ।
ਪਹਿਲਾਂ ਤੋਂ ਹੀ ਚੱਲਦੀ ਆਪਣੀ, ਪਿੱਛੇ ਆਪਾਂ ਘਟਾ ਤੇ ਹੁਣ ਫਿਰ ਦੋ ਤੇ ਚੱਲਦਾ ਤਾਂ।
ਠੀਕ, ਕੋਈ ਸੌ ਕਿਲੋਮੀਟਰ ਦੇ ਵਿੱਚੋਂ ਆਊਗਾ ਕਿਸਾਨ ਭਰਾ, ਉਹਨੂੰ ਡਿਸਕਾਊਂਟ ਸਪੈਸ਼ਲ ਦਿੱਤਾ ਜਾਊਗਾ। ਤੇ ਕਰਿਓ ਵੀਡੀਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।